ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜਾ ਅੱਜ ਆਪਾਂ ਲੋਕ ਰੰਗ ਲੈ ਕੇ ਹਾਜ਼ਰ ਹੋਏ ਹਾਂ, ਇਹ ਬਹੁਤ ਸੋਹਣਾ ਪੰਜਾਬੀ ਲੋਕ ਗਾਥਾ, ਲੋਕ ਗੀਤ ਹੈ। ਗੋਪੀ ਚੰਦ ਰਾਜੇ ਨੇ ਜਦੋਂ ਫਕੀਰੀ ਧਾਰਨ ਕੀਤੀ, ਜੋਗੀ ਵੇਸ ਧਾਰਿਆ, ਇਹ ਉਸ ਸਮੇਂ ਦਾ ਹੈ। ਅਤੇ ਕਿਉਂਕਿ ਉਹਦੀ ਮਾਂ ਕਹਿੰਦੀ ਹੈ ਵੀ ਤੂੰ ਸੋਨੇ ਚੰਦਨ ਦੀ ਚੌਂਕੀ 'ਤੇ ਇਸ਼ਨਾਨ ਕਰਦਾ ਹੈ, ਸੋਨੇ ਗੜਵੇ ਨਾਲ ਨਹਾਉਣਾ ਹੈ, ਸੋਨੇ ਦੇ ਗੜਵੇ ਦੇ ਨਾਲ। ਅਤੇ ਮਾਤਾ ਜਿਹੜੀ ਫਿਰ ਉਹਦੀ ਦੇਹੀ ਵੇਖ ਵੇਖ ਰੋਂਦੀ ਹੈ। ਅਤੇ ਗੋਪੀ ਚੰਦ ਉਸ ਵੇਲੇ ਵੇਖਦਾ ਹੈ ਵੀ ਅੰਬਰ ਤੋਂ ਕਣੀਆਂ ਕਿੱਥੋਂ ਆਈਆਂ ਹਨ, ਅਤੇ ਜਦੋਂ ਧਿਆਨ ਕਰਦਾ ਹੈ ਤਾਂ ਮਾਂ ਦੀਆਂ ਅੱਖਾਂ ਦੇ ਵਿੱਚੋਂ ਅੱਥਰੂ ਕਿਰ ਰਹੇ ਹਨ ਅਤੇ ਧਰਤੀ 'ਤੇ ਡਿੱਗ ਰਹੇ ਹਨ। ਇਹ ਉਸ ਸਮੇਂ ਦਾ ਪੰਜਾਬੀ ਲੋਕ ਗੀਤ ਹੈ। ਅਤੇ ਮਾਂ ਵਰਜਦੀ ਹੈ ਵੀ ਭੈਣ ਤੇਰੀ ਰਾਣੀ ਹੈ ਅਤੇ ਉਹਦੇ ਦੇਸ਼ ਵਿੱਚ ਨਾ ਜਾਈਂ, ਅਤੇ ਹੋਰ ਭਾਵੇਂ ਜਿੱਥੇ ਮਰਜ਼ੀ ਤੂੰ ਮੰਗ ਕੇ ਲੈ ਆਵੀਂ, ਕਿਉਂਕਿ ਮਾਵਾਂ ਨੂੰ ਧੀਆਂ ਦੀ ਬਹੁਤ ਜ਼ਿਆਦਾ ਫਿਕਰ ਹੁੰਦੀ ਹੈ ਵੀ ਕੋਈ ਮਿਹਣਾ ਨਾ ਮਾਰੇ ਮੇਰੀ ਧੀ ਨੂੰ ਵੀ ਤੇਰੇ ਭਰਾ ਨੇ ਰਾਜ ਭਾਗ ਛੱਡ ਕੇ ਫਕੀਰੀ ਧਾਰਨ ਕਰ ਲਈ ਹੈ। ਇਹ ਤੁਸੀਂ ਜ਼ਰੂਰ ਹੀ ਪੰਜਾਬੀ ਲੋਕ ਗੀਤ, ਲੋਕ ਗਾਥਾ ਸੁਣਨੀ, ਬਹੁਤ ਪਿਆਰੀ ਹੈ। ਇੱਕ ਚੰਦਨ ਚੌਂਕੀ ਵੇ ਗੋਪੀ ਚੰਦਾ ਵੇ, ਕੋਈ ਸੋਨੇ ਗੜਵਾ ਵੇ ਕਮਲਿਆ, ਕੋਈ ਸੋਨੇ ਗੜਵਾ, ਕੋਈ ਲੈ ਗੋਪੀ ਚੰਦ ਨਾਵੇ, ਨਾਵੇ ਧੋਵੇ ਵੇ ਗੋਪੀ ਚੰਦਾ ਵੇ, ਕੋਈ ਬਸਤਰ ਧੋਵੇ ਵੇ ਕਮਲਿਆ, ਕੋਈ ਬਸਤਰ ਧੋਵੇ, ਕੋਈ ਵੇਖ ਦੇਹੀ ਵੱਲ ਰੋਵੇ। ਦੱਖਣ ਛੱਡ ਦੇ ਵੇ ਗੋਪੀ ਚੰਦਾ ਵੇ, ਕੋਈ ਪੂਰਬ ਮੰਗ ਲਈ ਵੇ ਕਮਲਿਆ, ਕੋਈ ਪੂਰਬ ਮੰਗ ਲਈ, ਕੋਈ ਭੈਣ ਦੇ ਦੇਸ਼ ਨਾ ਜਾਈ। ਦੱਖਣ ਛੱਡ ਦੋ ਨੀ ਮਾਤਾ ਮੇਰੀਏ, ਕੋਈ ਪੂਰਬ ਛੱਡ ਦੋ ਨੀ ਕਮਲੀਏ, ਕੋਈ ਪੂਰਬ ਛੱਡ ਦਿਓ, ਕੋਈ ਭੈਣਾਂ ਦੇ ਬਾਹਰ ਅਲਖ ਜਗਾਊਂ। ਉਤੋਂ ਤਾਂ ਉਤਰੀ ਵੇ ਗੋਪੀ ਚੰਦਾ, ਕੋਈ ਮਹਿਲਾਂ ਦੀ ਗੋਲੀ ਵੇ ਕਮਲਿਆ, ਕੋਈ ਮਹਿਲਾਂ ਦੀ ਗੋਲੀ, ਥਾਲ ਭਰ ਕੇ ਆਟੇ ਦਾ ਲਿਆਈ।
ਆਟਾ ਤਾਂ ਤੇਰਾ ਨੀ ਗੋਲੀਏ ਕਿਸ ਕੰਮ ਸਾਡੇ, ਨੀ ਗੋਲੀਏ ਕਿਸ ਕੰਮ ਸਾਡੇ, ਖੈਰ ਪਾਵੇ ਅੰਮਾ ਜਾਈ। ਤੈਥੋਂ ਤਾਂ ਡਰਦੀ ਨੀ ਰਾਣੀਏ ਗੱਲ ਨਾ ਕਰਦੀ, ਨੀ ਰਾਣੀਏ ਗੱਲ ਨਾ ਕਰਦੀ, ਇਹ ਜੋਗੀ ਤੇਰਾ ਭਾਈ। ਜੀਭ ਤਾਂ ਤੇਰੀ ਨੀ ਗੋਲੀਏ ਕੱਟ ਕਟਾਵਾਂ, ਨੀ ਕਮਲੀਏ ਕੱਟ ਕਟਾਵਾਂ, ਤੇਰੇ ਹੱਥ ਪਰ ਧਰਾਂ ਗਿਆਰੀ। ਉਤੋਂ ਤਾਂ ਉਤਰੀ ਵੇ ਗੋਪੀ ਚੰਦਾ ਕੋਈ ਮਹਿਲਾਂ ਰਾਣੀ, ਵੇ ਕਮਲਿਆ ਕੋਈ ਮਹਿਲਾਂ ਦੀ ਰਾਣੀ, ਥਾਲ ਭਰ ਕੇ ਮੋਤੀਆਂ ਦਾ ਲਿਆਈ। ਮੋਤੀ ਤਾਂ ਤੇਰੇ ਨੀ ਭੈਣ ਮੇਰੀਏ, ਨੀ ਕਿਸ ਕੰਮ ਸਾਡੇ, ਨੀ ਕਮਲੀਏ ਕਿਸ ਕੰਮ ਸਾਡੇ, ਸਾਨੂੰ ਸਰਦੀ ਪਿੱਛਿਆ ਪਾਈ। ਕਿੱਥੇ ਕੁ ਛੋੜੇ ਵੇ ਗੋਪੀ ਚੰਦਾ ਵੇ ਕੋਈ ਭਾਈ ਭਤੀਜੇ, ਵੇ ਕਮਲਿਆ ਕੋਈ ਭਾਈ ਭਤੀਜੇ, ਕਿਤੇ ਬੈਠੀ ਮਾਈ। ਇੰਦਪੁਰ ਬਿੰਦਪੁਰ ਨੀ ਭੈਣ ਮੇਰੀਏ ਕੋਈ ਭਾਈ ਭਤੀਜੇ, ਨੀ ਕਮਲੀਏ ਕੋਈ ਭਾਈ ਭਤੀਜੇ, ਕੋਈ ਕਰ ਪਰ ਰੋਵੇ ਮਾਈ। ਕਿੱਥੇ ਕੁ ਛੋੜੇ ਵੇ ਗੋਪੀ ਚੰਦਾ ਵੇ ਕੋਈ ਪਲੰਗ ਰੰਗੀਲੇ, ਵੇ ਕਮਲਿਆ ਪਲੰਗ ਰੰਗੀਲੇ, ਕੋਈ ਕਿੱਥੇ ਚੈਂਚਲ ਪਾਬੋ। ਮੈਲੀ ਤਾਂ ਛੋੜੇ ਨੀ ਭੈਣ ਮੇਰੀਏ ਪਲੰਗ ਰੰਗੀਲੇ, ਨੀ ਕਮਲੀਏ ਪਲੰਗ ਰੰਗੀਲੇ, ਪੇਕੀ ਕੋਈ ਪੇਕੇ ਚੈਂਚਲ ਪਾਬੋ।
ਇੱਕ ਚੰਦਨ ਚੌਂਕੀ ਵੇ ਗੋਪੀ ਚੰਦਾ ਵੇ ਕੋਈ ਸੋਨੇ ਗੜਵਾ ਵੇ ਕਮਲਿਆ, ਕੋਈ ਸੋਨੇ ਗੜਵਾ ਕੋਈ ਲੈ ਗੋਪੀ ਚੰਦ ਨਾਵੇ। ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ, ਲੋਕ ਗਾਥਾ ਸੀ ਅਤੇ ਗੋਪੀ ਚੰਦ ਰਾਜੇ ਦੀ ਸੀ, ਬਹੁਤ ਵੈਰਾਗ ਵਾਲੀ ਹੈ। ਜਦੋਂ ਤੁਸੀਂ ਸੁਣੋਗੇ, ਕਿਉਂਕਿ ਜਿਹੜੀ ਵੀ ਕਿਸੇ ਭੈਣ ਦਾ ਭਰਾ ਨਾ ਹੋਏਗਾ, ਉਹਨੂੰ ਤਾਂ ਫਿਰ ਭਰਾ ਦੀ ਯਾਦ ਜ਼ਰੂਰ ਆਏਗੀ। ਅਤੇ ਇਹ ਤੁਸੀਂ ਜ਼ਰੂਰ ਸੁਣਨਾ ਅਤੇ ਸੁਣ ਕੇ ਲਾਇਕ ਸ਼ੇਅਰ ਕਰਨਾ। ਮੈਨੂੰ ਤਾਂ ਇਹਦਾ ਬੜਾ ਹੀ ਸਕੂਨ ਆਇਆ ਹੈ ਦਿਲ ਨੂੰ ਗਾਉਣ ਲੱਗਿਆਂ, ਅਤੇ ਤੁਸੀਂ ਵੀ ਇਹਨੂੰ ਸੁਣੋ ਅਤੇ ਇਸ ਦਾ ਆਨੰਦ ਮਾਣੋ ਜੀ। ਧੰਨਵਾਦ ਜੀ।